ਆਪਾਂ ਪਹੁੰਚ ਚੁੱਕੇ ਹਾਂ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ। ਤੁਹਾਨੂੰ ਦਿਖਾਵਾਂਗੇ ਜੀ ਵਧੀਆ ਵਧੀਆ ਟਰੈਕਟਰ। ਇਹ ਮੰਡੀ ਬਾਈ ਜੀ ਸਬਜ਼ੀ ਮੰਡੀ ਦੇ ਕੋਲੇ ਲੱਗਦੀ ਆ। ਤੁਹਾਨੂੰ ਵਧੀਆ ਵਧੀਆ ਟਰੈਕਟਰ ਤੁਹਾਡੀ ਖਾਤਰ ਲੈ ਕੇ ਆਵਾਂਗੇ ਅੱਜ। ਤੇ ਆਜੋ ਜੀ ਮੰਡੀ ਦੇ ਵਿੱਚ। ਤੇ ਸੀਜ਼ਨ ਲੱਗਿਆ ਹੋਇਆ ਟਰੈਕਟਰਾਂ ਦਾ ਪੂਰਾ। ਤੇ ਬਾਈ ਜੀ ਝੋਨਾ ਵੱਢੀ ਜਾਂਦੇ ਆ ਭਰਾ ਆਪਣੇ, ਵਪਾਰੀ ਵੀਰ, ਜ਼ਿਮੀਂਦਾਰ ਵੀਰ ਸਾਰੇ ਲੱਗੇ ਪਏ ਆ ਦਵਾ ਦਵ। ਤੇ ਮੰਡੀ 'ਚ ਟਰੈਕਟਰ ਥੋੜ੍ਹੇ ਜਿਹੇ ਘੱਟ ਹੈ। ਤੇ ਆਜੋ ਮੰਡੀ ਦਾ ਦ੍ਰਿਸ਼ ਤੁਹਾਨੂੰ ਦਿਖਾਈਏ ਵੀ ਕਿਵੇਂ ਲੱਗੀ ਆ ਮੰਡੀ। ਤੇ ਵੀਡੀਓ ਨੂੰ ਐਂਡ ਤੱਕ ਲਾਜ਼ਮੀ ਦੇਖਿਓ। YouTube channel ਆਪਣਾ Farmer King 911, video share ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਆਜੋ ਜੀ ਮੰਡੀ ਦੇ ਵਿੱਚ, ਦੇਖੋ ਟਰੈਕਟਰ, ਸਾਰੀ ਵੀਡੀਓ ਦੇਖ ਕੇ ਜਾਇਓ। ਆਜੋ ਜੀ ਫਿਰ ਕੱਲਾ ਕੱਲਾ ਟਰੈਕਟਰ ਦੇਖੋ। ਪਹੁੰਚ ਚੁੱਕੇ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ। ਤੁਹਾਨੂੰ ਦਿਖਾਵਾਂ ਵਧੀਆ ਵਧੀਆ ਟਰੈਕਟਰ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। YouTube channel ਹੈਗਾ ਜੀ ਆਪਣਾ Farmer King 911, ਆਪਣਾ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਤੁਹਾਨੂੰ ਦਿਖਾਵਾਂਗੇ ਵਧੀਆ ਵਧੀਆ ਟਰੈਕਟਰ ਬਰਨਾਲਾ ਟਰੈਕਟਰ ਮੰਡੀ ਦਾ ਜੀ। ਤੇ ਸਬਜ਼ੀ ਮੰਡੀ ਦੇ ਕੋਲ ਮੰਡੀ ਲੱਗਦੀ ਆ ਇਹ, ਤੁਸੀਂ ਦੇਖ ਸਕਦੇ ਹੋ ਬਾਈ ਜੀ। ਤੇ ਆਵਾਜ਼ ਬੂਝ ਦੱਸ ਦਿਓ, ਜੇ ਘੱਟ ਵੱਧ ਆਉਂਦੀ ਆ ਤਾਂ ਆਪਾਂ ਲੋਟ ਕਰ ਲਾਂਗੇ। ਲਓ ਵੀ 17 ਮਾਡਲ ਜੌਂਡੀਅਰ ਟਰੈਕਟਰ ਦੇਖ ਸਕਦੇ ਹੋ, 17 ਮਾਡਲ, ਗੁੱਡੀਅਰ ਦੇ ਟਾਇਰ ਦੇਖ ਸਕਦੇ ਹੋ ਜੀ, 17 ਮਾਡਲ, ਗੁੱਡੀਅਰ ਦੇ ਟਾਇਰ, ਬਹੁਤ ਵਧੀਆ ਟਰੈਕਟਰ ਦੇਖ ਸਕਦੇ ਹੋ, 5310 ਦੇਖ ਸਕਦੇ ਹੋ। ਪਿਛਲਾ ਪਾਸਾ ਤੁਹਾਨੂੰ ਦਿਖਾਉਣਾ ਟਰੈਕਟਰ ਦਾ, ਪਿਛਲਾ ਪਾਸਾ ਦਿਖਾਉਣਾ ਟਰੈਕਟਰ ਦਾ ਜੀ, ਦੇਖ ਸਕਦੇ ਹੋ, ਵਧੀਆ ਪਿਆ ਜੀ, ਛਾਤਰੀ ਲੱਗੀ ਆ। ਲਓ ਵੀ ਇਹਦਾ ਰੇਟ ਰੂਟ ਤੁਹਾਨੂੰ ਦੱਸਦੇ ਆ ਟਰੈਕਟਰ ਦਾ। 17 ਮਾਡਲ ਹੈ ਜੀ, ਟਰੈਕਟਰ ਬਹੁਤ ਸੋਹਣਾ ਜੀ। ਕਰ ਦਿਓ ਸ਼ੇਅਰ ਦੱਬ ਕੇ। ਬਹੁਤ ਵਧੀਆ ਟਰੈਕਟਰ ਜੀ, ਰੇਟ ਨਹੀਂ ਪਾਇਆ ਬਾਈ ਟਰੈਕਟਰ ਦਾ ਹਲੇ। 16 ਨਾਲ 28 ਦੇ ਟਾਇਰ ਆ, ਬਹੁਤ ਵਧੀਆ ਟਰੈਕਟਰ ਹੈ ਜੀ। ਲਓ ਵੀ ਇੱਕ ਟਰੈਕਟਰ ਆ ਗਿਆ 5310, ਉਹ ਵੀ 5310 ਆ ਵੀ 5310 ਹੈ ਜੀ, ਜੌਂਡੀਅਰ। ਲਓ ਵੀ ਇਹਦੇ ਅਪੋਲੋ ਦੇ ਟਾਇਰ 16 9 28 ਦੇ ਹੀ ਹੈ, ਮਡਗਾਰਡ ਮਗੂਟ ਵਧੀਆ ਪਏ ਆ। ਪਾਵਰ ਸਟੀਅਰਿੰਗ ਹੈ ਜੀ ਦੋਹੇ ਟਰੈਕਟਰ, ਪਾਵਰ ਸਟੀਅਰਿੰਗ ਹੈ। ਦੇਖੋ ਬਈ ਵੀਡੀਓ, 5310, 16 ਮਾਡਲ, 8035 ਰੇਟ ਹੈ ਜੀ, 16 ਮਾਡਲ, 8035 ਰੇਟ ਹੈ।
ਪਾਵਰ ਸਟੀਅਰਿੰਗ ਹੈ, ਬਹੁਤ ਵਧੀਆ ਜੀ ਟਰੈਕਟਰ। ਲਓ ਜੀ ਮਿੱਤਰੋ, ਆ ਗਈ 855 Swaraj, 24 ਮਾਡਲ, 745 ਰੇਟ ਹੈ ਜੀ। 24 ਮਾਡਲ, 745 ਰੇਟ ਹੈ। ਟਰੈਕਟਰ ਸੋਹਣਾ ਦੇਖ ਸਕਦੇ ਵੀਡੀਓ ਦੇ ਵਿੱਚ, ਜਮਾਂ ਬਿਲਕੁਲ ਨਵਾਂ ਜੀ ਟਰੈਕਟਰ, ਜਮਾਂ ਬਿਲਕੁਲ ਨਵਾਂ। MRF ਦੇ ਟਾਇਰ ਹੈ। ਲਓ ਵੀ ਮਿੱਤਰੋ, 16 ਦੇ ਟਾਇਰ ਪਏ ਵੇ। 745 ਰੇਟ ਹੈ, ਬਾਕੀ ਮੌਕੇ ਤੇ ਜੀ। 24 ਮਾਡਲ ਹੈ ਜੀ। ਆ ਗਿਆ ਜੀ, 22 ਮਾਡਲ ਆ ਗਿਆ, ਜੌਂਡੀਅਰ 5210, 750 ਰੇਟ ਹੈ ਜੀ ਇਹਦਾ। ਇਹਦਾ 750 ਰੇਟ ਹੈ, ਦੇਖ ਸਕਦੇ ਹੋ। ਟਰੈਕਟਰ ਪਾਵਰ ਸਟੀਅਰਿੰਗ ਹੈ ਜੀ, ਪਾਵਰ ਸਟੀਅਰਿੰਗ ਹੈ। 22 ਮਾਡਲ ਜੌਂਡੀਅਰ ਹੈ ਜੀ, 5210 ਹੈ। ਬਹੁਤ ਵਧੀਆ ਟਰੈਕਟਰ ਹੈ ਜੀ, ਘੈਂਟ ਹੈ ਕੰਮ, ਛਤਰੀ ਲੱਗੀ ਹੈ ਪੂਰੀ ਸਿਰੇ ਦੀ ਜੀ। ਦੇਖੋ ਬਾਈ ਵੀਡੀਓ, ਟਰੈਕਟਰ ਮੰਡੀ ਬਰਨਾਲਾ ਬਾਈ ਜੀ, ਆਜੋ ਕਰਾਂ ਮੰਡੀ ਦੇ ਵਿੱਚ। ਲਓ ਜੀ ਮਿੱਤਰੋ, ਅਰਜਨ ਆ ਗਿਆ ਇੱਕ, ਮਹਿੰਦਰਾ ਨੋਵੋ 655 DI 4WD ਤੇ 4x4 ਹੈ ਜੀ। ਦੇਖ ਸਕਦੇ ਹੋ ਟਰੈਕਟਰ। ਜੇ ਕਿਸੇ ਨੇ ਖਰੀਦਣਾ, ਟਰੈਕਟਰ ਮੰਡੀ ਬਰਨਾਲਾ ਦੇ ਵਿੱਚ ਖੜਾ, ਸਬਜ਼ੀ ਮੰਡੀ ਵਿੱਚ, ਤੇ ਬੰਪਰ ਬੰਪਰ ਲੱਗਿਆ ਪੂਰਾ ਵਧੀਆ ਘੈਂਟ, ਤੇ 4x4 ਹੈ ਜੀ। 21 ਮਾਡਲ, 9,60,000 ਰੇਟ ਹੈ ਜੀ। 21 ਮਾਡਲ, 9,60,000 ਰੇਟ ਹੈ। ਲਓ ਵੀ, ਆਹ ਆ ਗਿਆ ਜੀ 19 ਮਾਡਲ ਜੌਂਡੀਅਰ 5405, 780 ਰੇਟ ਹੈ ਜੀ। 780 ਰੇਟ ਹੈ ਬਾਈ ਜੀ। ਟਰੈਕਟਰ ਦੇਖੋ, 5405। ਵੀਡੀਓ ਡੀਜੇ ਸਿਸਟਮ ਬਹੁਤ ਚੰਗਾ ਲੱਗਿਆ ਟਰੈਕਟਰ ਦੇ, ਤੁਸੀਂ ਦੇਖ ਸਕਦੇ ਹੋ। ਦੇਖੋ ਬਾਈ ਵੀਡੀਓ, ਕਰ ਦਿਓ ਸ਼ੇਅਰ ਦੱਬ ਕੇ। ਟਰੈਕਟਰ ਬਹੁਤ ਵਧੀਆ, 5405, 19 ਮਾਡਲ, 780 ਰੇਟ ਹੈ ਜੀ, ਦੇਖ ਸਕਦੇ ਹੋ ਜੀ। ਇੱਧਰ ਹੈਗਾ ਨੋਵੋ 655 DI, ਇਹ ਵੀ ਟਰੈਕਟਰ ਬਹੁਤ ਵਧੀਆ ਜੀ, 4x4 ਹੈ, 4x4 ਆ ਟਰੈਕਟਰ। 21 ਮਾਡਲ, 9,60,000 ਰੇਟ ਹੈ ਜੀ। 21 ਮਾਡਲ, 9,60,000 ਰੇਟ ਹੈ। ਟਰੈਕਟਰ ਘੈਂਟ ਹੈ ਜੀ, ਪੂਰਾ ਵਧੀਆ ਬਾਈ। ਪਾਵਰ ਸਟੀਅਰਿੰਗ ਹੈ, ਕਾਰਗੋ ਦਾ ਹਿੱਸਾ ਲੱਗਿਆ ਮੂਹਰੇ। ਲਓ ਵੀ, ਟਰੈਕਟਰ ਹੋਰ ਖੜਿਆ ਬਹੁਤ ਜ਼ਿਆਦਾ। 9 ਮਾਡਲ, 4,45,000 ਦਾ, 3730 ਆ ਗਿਆ ਜੀ। 3730 ਆ ਗਿਆ ਜੀ, ਦੇਖ ਸਕਦੇ ਹੋ 3730 ਟਰੈਕਟਰ, ਬਹੁਤ ਸੋਹਣਾ ਟਰੈਕਟਰ ਹੈ। ਦੇਖੋ ਬਾਈ ਜੀ, ਛਤਰੀ ਲੱਗੀ ਹੈ।
ਬਹੁਤ ਵਧੀਆ ਟਰੈਕਟਰ ਹੈ ਜੀ। ਟਰੈਕਟਰ ਮੰਡੀ ਬਰਨਾਲਾ, ਨੇੜੇ ਸਬਜ਼ੀ ਮੰਡੀ। ਟਰੈਕਟਰ ਮੰਡੀ ਬਰਨਾਲਾ, ਨੇੜੇ ਸਬਜ਼ੀ ਮੰਡੀ। ਆ ਜਾਓ ਜੀ ਮੰਡੀ ਦੇ ਵਿੱਚ ਬਾਈ ਜੀ। ਦੇਖੋ ਬਾਈ, ਕਰ ਦਿਓ ਵੀਡੀਓ ਸ਼ੇਅਰ। ਲਓ ਜੀ ਮਿੱਤਰੋ, ਟਰੈਕਟਰ ਆ ਗਏ ਤਿੰਨ ਦਿਖਾਉਣਾ ਤੁਹਾਨੂੰ ਹੁਣ। ਇੱਕ ਤਾਂ 855 ਆ ਗਿਆ ਸਵਰਾਜ ਜੀ, 23 ਮਾਡਲ, 750 ਦਾ ਟਰੈਕਟਰ ਤੁਸੀਂ ਦੇਖ ਸਕਦੇ ਹੋ। ਬਹੁਤ ਵਧੀਆ ਟਰੈਕਟਰ ਹੈ। ਗੁੱਡਈਅਰ ਦੇ ਟਾਇਰ। ਟਰੈਕਟਰ ਦੇਖੋ ਜੀ ਪਹਿਲਾਂ, 855 ਸਵਰਾਜ ਜੀ, ਦੇਖ ਸਕਦੇ ਹੋ। ਗੁੱਡਈਅਰ ਦੇ ਟਾਇਰ 16 9 28 ਦੇ। ਸੋਹਣਾ ਟਰੈਕਟਰ ਹੈ ਜੀ, ਪਾਵਰ ਸਟੀਅਰਿੰਗ। ਦੇਖੋ, ਟਰੈਕਟਰ ਜਮਾਂ ਨਵਾਂ ਪਿਆ। 7,50,000 ਰੁਪਏ ਰੇਟ ਕਰਦੇ ਆ ਬਾਈ। ਟਰੈਕਟਰ ਸੋਹਣਾ ਜੀ। ਲਓ ਵੀ ਮਿੱਤਰੋ, ਦੇਖੋ ਟਰੈਕਟਰ, ਕਿਆ ਬਾਤ ਹੈ ਜੀ। ਤੇ ਟਰੈਕਟਰ ਦਾ ਪਲੇਟਫਾਰਮ ਬਹੁਤ ਵੱਡਾ ਜੀ, ਵਧੀਆ। ਆਹ ਪਲੇਟਫਾਰਮ ਟਰੈਕਟਰ ਦਾ ਲਵਾਇਆ ਹੋਇਆ, ਆਹ ਪਲੇਟਫਾਰਮ ਲਵਾਇਆ ਹੋਇਆ। ਹੁਣ ਬਈ ਆਉਣ ਲੱਗ ਗਏ ਦੂਜਿਆਂ ਤੇ, ਜਿਹੜੇ ਨਾਭੀ 'ਚ ਆਉਂਦੇ ਉਹਨਾਂ ਤੇ ਆਉਂਦੇ ਇਹ ਜਿਹੜਾ ਪਲੇਟਫਾਰਮ ਆ, ਤੇ ਆਮ ਤੇ ਨਹੀਂ ਆਉਂਦੇ। ਜਿਹੜਾ 855 ਆਉਂਦਾ ਇਹਦੇ ਵਰਗਾ ਆ, ਆਮ ਤੇ ਨਹੀਂ ਆਉਂਦਾ ਇਹ। ਪਾਵਰ ਸਟੀਅਰਿੰਗ ਹੈ ਜੀ ਟਰੈਕਟਰ। ਲਓ ਵੀ ਮਿੱਤਰੋ, 3730, 3730 ਆ ਗਿਆ ਟਰੈਕਟਰ। ਇਹ ਵੀ ਟਰੈਕਟਰ ਬਹੁਤ ਸੋਹਣਾ ਜੀ, ਦੇਖ ਸਕਦੇ ਹੋ। ਟਰੈਕਟਰ ਇਹ ਵਧੀਆ ਸੋਹਣਾ ਟਰੈਕਟਰ ਹੈ ਜੀ। ਦੇਖੋ ਮੁੱਢੋਂ ਟਰੈਕਟਰ, ਕਿਆ ਬਾਤਾਂ ਨੇ, ਘੈਂਟ ਹੈ ਕੰਮ। ਨਿਊ ਹਾਲੈਂਡ 3730। ਦੇਖੋ ਜੀ, ਛਿੱਕੇ ਬੰਦ ਟਰੈਕਟਰ, ਕਿਆ ਬਾਤਾਂ ਨੇ। ਟਾਇਰ ਟੂਰ ਪੂਰੇ ਵੱਡੇ ਪਾਏ ਹੋਏ ਆ, ਦੇਖ ਸਕਦੇ ਹੋ। ਮੈਂ ਰੇਟ ਰੂਟ ਨਹੀਂ ਲਿਖਿਆ, ਰੇਟ ਰੂਟ। ਲਓ ਜੀ ਮਿੱਤਰੋ, ਇਹਦਾ ਰੇਟ ਹੈਗਾ 6.5 ਲੱਖ ਰੁਪਈਆ। ਮਾਡਲ 18 ਜੀ। 6.5, 6.5 ਲੱਖ ਰੁਪਈਆ ਰੇਟ ਹੈ। ਟਰੈਕਟਰ ਦੇਖੋ, ਸੋਹਣਾ ਜੀ, ਪੂਰਾ ਵਧੀਆ। ਦੇਖਿਆ ਜੀ ਕਰਦਾ, ਦੇਖੀ ਚੱਲੋ ਟਰੈਕਟਰ ਬੰਨੀ। ਦੇਖੋ ਜੀ ਬਾਈ, ਵੀਡੀਓ ਸ਼ੇਅਰ ਕਰ ਦਿਓ ਦੱਬ ਕੇ। ਟਾਇਰ ਟੂਰ ਪੂਰੇ ਵਧੀਆ ਮੋਟੇ ਦਿੱਤੇ ਹੋਏ ਟਰੈਕਟਰ ਦੇ। ਲਓ ਵੀ ਮਿੱਤਰੋ, ਇੱਕ ਆ ਗਿਆ ਜੀ 744 ਸਵਰਾਜ, 744 ਸਵਰਾਜ। ਇਹ ਵੀ ਟਰੈਕਟਰ ਸੋਹਣਾ, ਇਹ ਵੀ ਟਰੈਕਟਰ ਬਹੁਤ ਵਧੀਆ ਜੀ, ਦੇਖ ਸਕਦੇ ਹੋ। 744 ਟਰੈਕਟਰ ਵਧੀਆ ਜੀ ਇਹ ਵੀ। ਮੂਹਰਲੇ ਟਾਇਰ ਤਾਂ ਹੈਗਾ ਜੀ 35 40 ਪੈਸੇ ਆ ਤੇ ਮਗਰਲੇ ਬਿਲਕੁਲ ਹੀ ਨਵੇਂ ਲੱਗਦੇ ਆ, MRF ਦੇ 1328 ਦੇ। ਦੇਖੋ ਜੀ, ਇੱਕ ਸਟਾਰ ਵਾਲਾ ਟਰੈਕਟਰ ਹੈ, 744 ਸਵਰਾਜ।
ਵੀਡੀਓ ਕਰ ਦਿਓ ਸ਼ੇਅਰ ਦੱਬ ਕੇ। 44 ਹੈਂ, 3 15, 3,15,000 ਰੁਪਇਆ ਰੇਟ ਆ। 8 ਮਾਡਲ ਹੈ, 8 ਮਾਡਲ ਹੈ ਜੀ। 3,15,000 ਰੁਪਇਆ ਰੇਟ ਆ, 8 ਮਾਡਲ ਹੈ ਤੇ ਪਾਵਰ ਸਟੀਅਰਿੰਗ ਹੈ ਨਹੀਂ। ਦੇਖੋ ਬਈ, ਟਰੈਕਟਰ ਬਹੁਤ ਵਧੀਆ, ਕਾਇਮ ਆ ਗੱਲਬਾਤ। ਤੁਹਾਨੂੰ ਫੋਨ ਨੰਬਰ ਦੱਸਦੇ ਆ ਜੀ, ਹੁਣ ਫੋਨ ਨੰਬਰ ਤੁਹਾਨੂੰ ਦੱਸਦੇ ਆ ਆਪਾਂ ਤੇ ਆ ਜਾਓ, ਫੋਨ ਨੰਬਰ ਦੱਸੀਏ। ਲਓ ਵੀ ਸੀਜ਼ਨ ਕਾਰਨ ਟਰੈਕਟਰ ਥੋੜ੍ਹੇ ਜਿਹੇ ਘੱਟ ਗਏ ਤੇ ਆਪੋ ਆਪਦੇ ਕੰਮਾਂ ਤੇ ਗਏ ਆ ਟਰੈਕਟਰ, ਠੀਕ ਹੈ। ਕੋਈ ਕਿਰਾਏ ਤੇ ਲੈ ਕੇ ਗਿਆ, ਕੋਈ ਕਿਵੇਂ ਲੈ ਕੇ ਗਿਆ। ਆਪਾਂ ਬਾਈ ਦਾ ਨੰਬਰ ਲੈਂਦੇ ਆ। ਬਾਈ, ਕੀ ਹਾਲ ਆ?
ਠੀਕ ਹੈ ਜੀ।
ਕਿਹੜਾ ਪਿੰਡ?
ਫਰਵਾਹੀ ਹੈ ਜੀ।
ਫਰਵਾਹੀ, ਠੀਕ ਹੈ। ਇਹ ਆਪਣੇ ਕੋਲ ਟਰੈਕਟਰ ਤਿੰਨ ਹੀ ਨੇ ਤੇ ਅੱਜ? ਠੀਕ ਹੈ। ਆਪਣਾ ਫੋਨ ਨੰਬਰ ਦੱਸੀ।
99152 75331।
ਠੀਕ ਹੈ, ਨਾਮ ਦੱਸੀ।
ਗੁਰਲਾਲ।
ਗੁਰਲਾਲ, ਠੀਕ ਹੈ ਜੀ। ਲਓ, ਬਾਈ ਦਾ ਫੋਨ ਨੰਬਰ ਹੈ, ਜੇ ਕਿਸੇ ਨੇ ਟਰੈਕਟਰ ਖਰੀਦਣਾ ਸਿੱਧਾ ਸੰਪਰਕ ਕਰੋ ਬਾਈ। ਤੇ ਕਿਰਾਏ ਕਰੂਏ ਤੇ ਦੇ ਦਿੰਦੇ ਹੋ?
ਨਹੀਂ, ਕਿਰਾਏ ਤੇ ਨਹੀਂ।
ਅੱਛਾ, ਲੈ ਵੀ ਕਿਰਾਏ ਤੇ ਨਹੀਂ ਮਿਲਦਾ ਕਹਿੰਦਾ, ਤੇ ਮੁੱਲ ਦੇ ਦਾਂਗੇ ਟਰੈਕਟਰ। ਠੀਕ ਹੈ ਜੀ, ਬਾਕੀ ਮੌਕੇ ਤੇ ਹੋ ਜਾਊਗਾ ਜੀ। ਲਓ ਵੀ ਮਿੱਤਰੋ, ਸੋਨਾਲੀਕਾ ਆ ਗਿਆ। ਹਾ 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 ਹਾ, ਕਿਆ ਬਾਤ ਹੈ ਜੀ, ਸੋਨਾਲੀਕਾ ਟਰੈਕਟਰ ਓਏ, ਬੱਲੇ ਬੱਲੇ ਬੱਲੇ, ਲੀਲੀ ਛਾਤਰੀ, ਲੀਲੇ ਹੀ ਰੰਗ, ਕਿਆ ਬਾਤਾਂ, 14 ਦੇ ਟਾਇਰ, ਬੱਲੇ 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 ਬੱਲੇ, ਸੋਨਾਲੀਕਾ 9 ਮਾਡਲ, 295 ਰੇਟ, ਬਾਕੀ ਮੌਕੇ ਤੇ। ਦੇਖੋ ਬਈ, ਕਿਆ ਹੈਗਾ ਨਾ, ਨੀਲਾ ਨੀਲਾ ਐ ਹੈ ਫਿਰ। ਦੇਖ ਸਕਦੇ ਹੋ, ਚਾਰੇ ਟਾਇਰ ਬਿਲਕੁਲ ਨਵੇਂ। ਦੇਖੋ ਬਈ ਵੀਡੀਓ, ਕਰ ਦਿਓ ਆਪਣੀ ਵੀਡੀਓ ਸ਼ੇਅਰ। ਗੁੱਡੀਅਰ ਦੇ ਟਾਇਰ ਜਮਾਂ ਵਧੀਆ, ਓਕੇ ਟਰੈਕਟਰ ਹੈ ਜੀ। ਇੱਕ ਜੌਂਡੀਅਰ ਵੀ ਆ ਗਿਆ ਇੱਧਰ, ਜੌਂਡੀਅਰ ਵੀ ਆ ਗਿਆ ਪੀਲੇ ਰੰਗ ਵਾਲਾ, ਦੇਖੋ ਕਾਲੇ ਢਿੱਡ ਵਾਲਾ 5310, ਛਾਤਰੀ ਲੱਗੀ ਆ, ਬਹੁਤ ਵਧੀਆ ਜੀ। ਡਬਲ ਡਿਸਟ੍ਰੀਬਿਊਟਰ ਲੱਗਿਆ ਟਰੈਕਟਰ ਦੇ, ਪਾਵਰ ਸਟੀਅਰਿੰਗ ਹੈ ਜੀ ਇਹ। ਇਹ ਪਾਵਰ ਸਟੀਅਰਿੰਗ ਹੈ ਜੀ ਟਰੈਕਟਰ। ਕੋੜਾ ਬੰਪਰ ਲੱਗਿਆ ਬਹੁਤ ਵੱਡਾ, ਦੇਖ ਸਕਦੇ ਹੋ, ਕੋੜਾ ਬੰਪਰ ਬਹੁਤ ਵੱਡਾ ਲੱਗਿਆ ਟਰੈਕਟਰ ਦੇ। ਲਓ ਜੀ, ਵੱਡੇ ਟਾਇਰ। 4,10,000 ਰੁਪਇਆ ਰੇਟ ਹੈ ਜੀ। 10 ਮਾਡਲ ਹੈ, 4 ਲੱਖ। ਦੇਖ ਸਕਦੇ, ਵੀਡੀਓ ਕਰਦੇ ਸ਼ੇਅਰ ਦੱਬ ਕੇ। 4,65,000 ਰੁਪਇਆ ਰੇਟ ਹੈ ਜੀ, ਸੌਰੀ, 4,65,000 ਰੁਪਇਆ ਰੇਟ ਹੈ, 10 ਮਾਡਲ ਹੈ ਟਰੈਕਟਰ, ਦੇਖ ਸਕਦੇ ਹੋ।
ਵੀਡੀਓ ਕਰ ਦਿਓ ਸ਼ੇਅਰ ਦੱਬ ਕੇ। ਸਟੈਂਡਰ ਆ ਗਿਆ ਜੀ ਇਧਰ, ਸਟੈਂਡਰ 460 DI 460, 8 model, 295 ਦਾ, 295 ਦਾ ਜੀ। ਟਰੈਕਟਰ ਵਧੀਆ ਜੀ, ਕਰ ਦਿਓ ਵੀਡੀਓ ਸ਼ੇਅਰ ਦੱਬ ਕੇ। ਜੌਂਡੀਅਰ ਆ ਗਿਆ ਜੀ 5310, ਇਹ ਵੀ ਬਹੁਤ ਵਧੀਆ ਟਰੈਕਟਰ ਹੈ, ਦੇਖ ਸਕਦੇ ਹੋ, ਕਿਆ ਬਾਤਾਂ ਨੇ ਜੀ। ਟਰੈਕਟਰ ਚੰਗਾ, ਤਿੰਨ ਸਿਲੰਡਰ, ਕਾਲੇ ਢੱਡ ਵਾਲਾ, ਟਾਪ ਮਾਡਲ ਹੈ, ਟਾਪ ਮਾਡਲ ਹੈ ਜੀ, 11 ਮਾਡਲ ਹੈ, ਟਾਪ ਮਾਡਲ ਹੈ, 2011 ਮਾਡਲ ਹੈ ਜੀ। 7 ਲੱਖ, 4 ਲੱਖ 4,75,000 ਰੁਪਏ ਰੇਟ ਕਰਦੇ ਆ ਬਈ। ਦੇਖੀਏ ਕੋਈ ਟਰੈਕਟਰ ਦੇਖੋ, ਕਰ ਦਿਓ ਸ਼ੇਅਰ ਬਾਈ ਦੱਬ ਕੇ ਪਲੀਜ਼। 855 ਹੈਗਾ ਸਵਰਾਜ, ਕਿਆ ਬਾਤਾਂ ਨੇ ਜੀ। ਟਰੈਕਟਰ ਵੀ ਘੈਂਟ ਹੈ ਪੂਰਾ। ਲਓ ਜੀ, 96 ਮਾਡਲ 135 ਦਾ, 96 ਮਾਡਲ 135 ਦਾ ਜੀ। ਦੇਖ ਸਕਦੇ ਹੋ, ਟਰੈਕਟਰ ਸੋਹਣਾ ਜੀ ਸਵਰਾਜ। ਲਓ ਵੀ, 44 ਫੇਰ ਹੈਗਾ, 6 ਮਾਡਲ 235 ਦਾ, 6 ਮਾਡਲ 235 ਦਾ, 6 ਮਾਡਲ 235 ਦਾ, 6 ਮਾਡਲ 235 ਦਾ। ਟਰੈਕਟਰ ਸੋਹਣਾ ਜੀ, ਪਾਵਰ ਸਟੀਅਰਿੰਗ ਹੈ ਨਹੀਂ। ਲਓ ਵੀ, ਵੀਡੀਓ ਕਰ ਦਿਓ ਸ਼ੇਅਰ। YouTube channel farmer king 911। ਫੇਰ ਮਿਲਾਂਗੇ ਅਗਲੀ ਮੰਡੀ ਦੇ, ਓਨਾ ਚਿਰ ਦਿਓ ਆਗਿਆ, ਧੰਨਵਾਦ, ਸਤਿ ਸ੍ਰੀ ਅਕਾਲ। ਜੇ ਕਿਸੇ ਵੀਡੀਓ ਬਣਵਾਉਣੀ ਆ, ਫਿਰ ਆਪਣਾ ਫੋਨ ਨੰਬਰ ਹੈ ਜੀ 78885 38188 ਤੇ ਕਾਲ ਕਰਿਓ। ਧੰਨਵਾਦ, ਫੇਰ ਮਿਲਾਂਗੇ ਜੀ ਅਗਲੀ ਮੰਡੀ ਦੇ ਵਿੱਚ। ਇਹ ਮੰਡੀ ਹੈਗੀ ਆ ਜੀ ਸਬਜ਼ੀ ਮੰਡੀ ਦੇ ਨੇੜੇ ਲੱਗਦੀ ਹੈ ਜੀ ਮੰਡੀ। ਇਹ ਮੰਡੀ ਵਧੀਆ ਭਰੀ ਆ, ਵਧੀਆ ਟਰੈਕਟਰ ਆਏ ਆ। ਕਿਵੇਂ ਲੱਗੀ ਮੰਡੀ? ਜੇ ਮੰਡੀ ਵਧੀਆ ਲੱਗੀ ਤਾਂ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਅਗਲੀ ਮੰਡੀ ਦੇ ਵਿੱਚ ਇਸ ਤੋਂ ਬਾਅਦ ਫੇਰ ਮਿਲਾਂਗੇ, ਓਨਾ ਚਿਰ ਦਿਓ ਆਗਿਆ, ਧੰਨਵਾਦ, ਸਤਿ ਸ੍ਰੀ ਅਕਾਲ, ਫੇਰ ਮਿਲਾਂਗੇ ਜੀ। Okay, bye.